ਲਓ ਵੀ, ਆਪਾਂ ਬਣਾਵਾਂਗੇ ਅੱਜ ਹੌਂਪੜੇ। ਹੌਂਪੜੇ ਖਾਧੇ ਕਦੇ? ਜਿਹਨੇ ਜਿਹਨੇ ਖਾਧੇ ਆ ਦੱਸੋ, ਹੌਂਪੜੇ ਕੀ ਹੁੰਦੇ ਆ? ਕਿਸ ਨੂੰ ਕਹਿੰਦੇ ਹੌਂਪੜੇ? ਹੌਂਪੜੇ, ਗੁਲਗੁਲੇ। ਗੁਲਗੁਲ। ਗੁਲਗੇ ਨੂੰ ਬਣਾਉਣ ਵਾਸਤੇ ਕੀ ਕੀ ਚਾਹੀਦਾ?
ਗੁਲਗੇ ਨੂੰ ਬਣਾਉਣ ਵਾਸਤੇ।
ਅੱਧਾ ਕਿਲੋ ਗੁੜ, ਕਿਲੋ ਆਟਾ ਤੇ ਇੱਕ ਆ ਜੀ ਮਿੱਠਾ ਸੋਡਾ। ਮਿੱਠਾ ਸੋਡਾ ਕਿੰਨਾ ਕੁ ਪਾਉਣਾ?
ਪਤਾ।
ਦਿਖਾਇਆ ਤਾਂ ਨਹੀਂ। ਉਹ ਵਲੌਗ ਦੇ ਵਿੱਚ ਇਹ ਵੀ ਜ਼ਰੂਰੀ ਆ ਨਾ, ਫੇਰ ਹੀ ਪਤਾ ਲੱਗੂ ਹੌਂਪੜੇ ਕਿਵੇਂ ਬਣਦੇ ਆ। ਲਾਈਟ ਛੱਡੀ। ਕਹਿੰਦੇ ਬੰਦਾ ਸਹੁਰਿਆਂ ਨੂੰ ਗਿਆ ਤੇ ਸੱਸ ਨੇ ਉਹਦੀ ਨੇ ਗੁਲਗੁਲੇ ਬਣਾ ਕੇ ਖਵਾਏ। ਪਹਿਲੀ ਵਾਰੀ ਗਿਆ ਜਵਾਈ ਸਹੁਰੀਂ ਖੁਸ਼ੀ ਖੁਸ਼ੀ, ਜਦੋਂ ਪਹੁੰਚਿਆ ਉੱਥੇ ਸੱਸ ਨੇ ਖਵਾਏ ਉਹਨੂੰ ਗੁਲਗੁਲੇ। ਤੇ ਤੁਰ ਕੇ ਜਾਂਦੇ ਹੁੰਦੇ ਸੀ ਸਹੁਰੀਂ ਉਹਨੂੰ। ਰਾਹ ਦੇ ਵਿੱਚ ਜਦੋਂ ਕਿਤੇ ਖਾਲਾ ਟੱਪਣ ਲੱਗਾ ਤੇ ਅਖੇ ਪਹਿਲਾਂ ਸੱਚ ਜਦੋਂ ਖਵਾਏ ਉਹਨੇ ਤੇ ਅਖੇ, "ਬੀਬੀ, ਇਹ ਕੀ ਆ?" ਅਖੇ ਕਹਿੰਦੀ, "ਗੁਲਗੁਲੇ।" ਕਹਿੰਦਾ, "ਬੜੇ ਸਵਾਦ ਆ।" ਕਹਿੰਦਾ, "ਘਰੇ ਜਾ ਕੇ ਬਣਵਾ ਕੇ ਖਾਊਂ," ਕਹਿੰਦਾ, "ਗੁਲਗੁਲੇ।" ਭਾਈ ਉੱਥੋਂ ਘਰੋਂ ਨਿਕਲਦਾ ਤੇ ਉਹ ਗੁਲਗੁਲੇ, ਗੁਲਗੁਲੇ, ਗੁਲਗੁਲੇ ਤੇ ਗੁਲਗੁਲੇ ਹੀ ਕਰਦਾ ਤੁਰਿਆ ਆਉਂਦਾ। ਗੁਲਗੁਲੇ, ਗੁਲਗੁਲੇ ਕਰਦਾ ਤੁਰਿਆ ਆਉਂਦਾ। ਰਾਹ 'ਚ ਆ ਜਾਂਦਾ ਇੱਕ, ਉਹ ਕੀ ਖਾਲਾ ਹੁੰਦਾ, ਆੜਾ, ਖਾਲਾ ਹੀ ਕਹਿੰਦੇ ਆ। ਖਾਲਾ ਆਉਂਦਾ ਤੇ ਛਾਲ ਮਾਰਦਾ, ਕਹਿੰਦਾ, "ਹੌਂਪੜੇ।" ਗੁਲਗੁਲੇ ਤਾਂ ਭੁੱਲ ਜਾਂਦੇ, ਹੌਂਪੜੇ ਚੇਤੇ ਰਹਿ ਜਾਂਦੇ ਨੇ। ਹੌਂਪੜੇ, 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 ਹੌਂਪੜੇ ਕਰਦਾ ਕਰਦਾ ਘਰੇ ਪਹੁੰਚ ਜਾਂਦਾ। ਘਰ ਵਾਲੀ ਨੂੰ ਕਹਿੰਦਾ, "ਮੈਂ ਤਾਂ ਹੌਂਪੜੇ ਖਾਣੇ।" ਉਹ ਆਂਹਦੀ, "ਹੌਂਪੜੇ? ਮੇਰੀ ਤਾਂ ਮਾਂ ਨੇ ਮੈਨੂੰ ਦੱਸਿਆ ਹੀ ਨਹੀਂ ਵੀ ਇਹ ਹੌਂਪੜੇ ਕੀ ਹੁੰਦੇ ਆ।" ਕਹਿੰਦਾ, "ਮੈਨੂੰ ਨਹੀਂ ਪਤਾ, ਜੋ ਮਰਜ਼ੀ ਹੋ ਜੇ, ਮੈਨੂੰ ਹੌਂਪੜੇ ਖਵਾ ਜਿਵੇਂ ਮਰਜ਼ੀ।" ਉਹ ਆਂਹਦੀ, ਪੰਗਾ, ਕਹਿੰਦੀ, ਕੁੱਤ ਖਾਣਾ, ਕਹਿੰਦੀ, ਮੈਂ ਤੈਨੂੰ ਕਿੱਥੋਂ ਬਣਾ ਕੇ ਦੇਵਾਂ? ਕਹਿੰਦੀ, ਜਦੋਂ ਹੁੰਦੇ ਹੀ ਨਹੀਂ। ਉਹ ਆਂਹਦਾ, "ਮੇਰੀ ਗੱਲ ਸੁਣ ਲਾ, ਬੰਦਿਆਂ ਵਾਂਗੂ ਹੌਂਪੜੇ ਬਣਾ ਦੇ, ਨਹੀਂ ਮੈਂ ਫੈਂਟੂੰ ਬਹੁਤ ਤੈਨੂੰ।" ਭਾਈ ਉਹਨੂੰ ਵਿਚਾਰੀ ਨੂੰ ਪਤਾ ਨਹੀਂ ਲੱਗਦਾ।
ਬਹੁਤ ਦੇਖੀ, ਏਦਾਂ ਹੀ ਹੁੰਦਾ।
ਹਾਂ, ਬਸ ਠੀਕ ਆ। ਫਿਰ ਆਟਾ ਥੋੜ੍ਹਾ ਹੋਰ ਪਾ ਲਾ, ਪਿਆ ਜੇ।
ਆਟਾ ਵੀ ਪਿਆ ਪਾਉਣੀ।
ਤੇ ਇਹ ਗੁਲਗੁਲੇ ਆ ਨਾ?
ਇਹ ਮੱਠੀਆਂ ਪਾ ਲਾਂਗੇ।
ਤੇ ਮੱਠੀਆਂ ਬਣਾਉਣੀਆਂ ਬਾਕੀ।
ਬਾਹਲੇ ਨਹੀਂ ਬਣਾਉਣੇ ਆਪਾਂ।
ਚੱਲ ਵੇਖ ਲਾ ਜਿਵੇਂ ਬਣਦੀ।
ਕਿਉਂਕਿ ਫਿਰ ਐਵੇਂ ਹੈ ਨਾ ਜਿੱਤੀ ਖਾਣਾ ਕਰਨੇ।
ਤੇ ਭਾਈ ਉਹ ਆਪਦੇ ਘਰ ਵਾਲੀ ਨੂੰ ਫੈਂਟਦਾ ਫੜ ਕੇ, ਉਹਦੇ ਦੇ ਘਸੁੰਨ, ਦੇ ਥੱਪੜਾ, ਦੇ ਲੱਤ।
ਜਿੱਤੀ ਦਾ ਨਹੀਂ। ਉਹ ਮੁੜ ਕੇ ਸ਼ੂਗਰ ਵਧ ਜਾਂਦੀ ਛੇਤੀ ਜੀਜੇ।
ਜਦੋਂ ਲੱਤਾਂ ਤੇ ਮੂੰਹ ਤੇ ਮਾਰਦਾ ਉਹਦੇ ਘਸੁੰਨ, ਤੇ ਮੂੰਹ ਜਿਹਾ ਉਹਦਾ ਫੁਲਾ ਦਿੰਦਾ, ਗੱਲ੍ਹਾਂ ਜਿਹੀਆਂ ਉਹਦੀਆਂ ਕੁੱਟ ਕੁੱਟ ਕੇ।
ਤੇ ਗੁਲਗੁਲਿਆਂ ਦਾ ਫੇਰ ਵੀ ਨਹੀਂ ਪਤਾ ਲੱਗਦਾ ਵੀ ਗੁਲਗੁਲੇ ਕੀ ਹੁੰਦੇ ਆ। ਉਹ ਹੌਂਪੜੇ ਹੀ ਕਹੀ ਜਾਂਦਾ। ਦੂਜੇ ਦਿਨ ਗਵਾਂਢਣ ਆਉਂਦੀ ਆ, ਗਵਾਂਢਣ ਉਹਦੇ ਮੂੰਹ ਵੱਲ ਦੇਖ ਕੇ ਆਂਹਦੀ, ਕਹਿੰਦੇ ਵੀ ਆਹ ਵੇ ਕੀ ਕੀਤਾ ਵੇ, ਕੁੜੀ ਦਾ ਮੂੰਹ ਗੁਲਗੁਲੇ ਵਰਗਾ ਕੀਤਾ ਪਿਆ। ਉਹ ਕਹਿੰਦਾ, "ਤੁਹਾਡੀ ਭੈਣ ਦੀ ਤੁਹਾਡੀ," ਕਹਿੰਦਾ, "ਉਹਦਾ ਗੁਲਗੁਲੇ ਸੀ, ਮੇਰੀ ਸੱਸ ਨੇ ਖਵਾਏ।" ਕਹਿੰਦੀ, "ਇਹ ਭੁੰਨੜੇ ਨੇ ਕੁੱਟ-ਕੁੱਟ ਕੇ," ਫੋੜੀ ਕਢਾਵੇ ਨੇ, ਐਂ ਗਾਲਾਂ ਕੱਢਦੀ ਸੀ ਉਹ, ਭੁੰਨੜਾ ਫੋੜੀ ਕਢਾਵਾ, ਕਹਿੰਦੀ, "ਕੁੱਟ-ਕੁੱਟ ਕੇ ਮੇਰੀਆਂ ਗੱਲ੍ਹਾਂ ਸੁਜਾ ਤੀਆਂ। ਇਹਨੂੰ ਸਿੱਧਾ ਨਹੀਂ ਦੱਸ ਸਕਦਾ ਸੀ ਵੀ ਗੁਲਗੁਲੇ ਖਾਣੇ ਆ।" ਉਹ ਗੁਲਗੁਲੇ ਆ, ਅੱਜ ਉਹ ਗੁਲਗੁਲੇ ਬਣਨ ਲੱਗੇ ਆ ਘਰੇ।
ਤਾਂ ਹੀ ਉਹ ਗਾਣਾ ਬਣਿਆ ਸੀ ਵੀ ਮੈਂ ਰਾਤੀਂ ਬੜਾ ਕੁੱਟੀ।
ਹਾਂ, ਕਿਵੇਂ?
ਤਾਂ ਹੀ ਉਹ ਗਾਣਾ ਬਣਿਆ ਸੀ ਵੀ ਮੈਂ ਰਾਤੀਂ ਬੜਾ ਕੁੱਟੀ ਦੋ ਗੁਲਗੁਲੇ।
ਹਾਂ, ਰਾਤੀਂ ਵੇ ਮੈਂ ਬੜਾ ਕੁੱਟੀ ਦੋ ਗੁਲਗੁਲਿਆਂ ਬਾਰੇ।
ਹੋ ਜਾ ਜੀਜਾ।
ਉਹ ਕਿਹੜੇ ਸੀ ਉਹ? ਜੱਸੀ ਸੋਹਲ ਦਾ ਗਾਣਾ ਆਇਆ ਸੀ ਪੱਗ ਵਾਲੇ ਮੁੰਡੇ ਦਾ, ਵੇ ਰਾਤੀਂ ਬੜਾ ਕੁੱਟੀ ਵੇ ਦੋ ਦੋ ਗੁਲਗੁਲਿਆਂ ਬਦਲੇ। ਗਾਣਾ ਗੁਲਗੁਲੇ ਬਣਦੇ ਆ। ਆਹ ਬਚ ਗਿਆ ਥੋੜ੍ਹਾ ਜਿਹਾ ਪਾਣੀ ਹਨਾ, ਚੱਲ ਇਹਦੀ ਚਾਹ ਬਣਾ ਲਾਂਗੇ ਗੁੜ ਵਾਲੀ।
ਮੱਠੀਆਂ ਬਣਾਉਣੀਆਂ।
ਮੱਠੀਆਂ ਬਣਾਉਣੀਆਂ।
ਥੋੜ੍ਹੀਆਂ ਹੀ ਬਣਾਉਣੀਆਂ।
ਤੱਕਲਾ ਹੈਗਾ ਤੱਕਲਾ? ਅੱਗੇ ਪਹਿਲਾਂ ਵੇਖਿਆ ਪੁਰਾਣੀਆਂ ਬੁੜ੍ਹੀਆਂ ਕਿਵੇਂ ਕੱਢਦੀਆਂ ਹੁੰਦੀਆਂ ਸੀ ਗੁਲਗੁਲੇ, ਹਨਾ? ਤੱਕਲੇ ਨਾਲ ਇਹ ਚੁਗਦੀਆਂ ਹੁੰਦੀਆਂ ਸੀ ਮੱਠੀਆਂ। ਸਾਡੇ ਰਿਸ਼ਤੇਦਾਰ ਸਾਨੂੰ ਵਿਖਾ ਵਿਖਾ ਕੇ ਮੱਠੀਆਂ ਕੱਢਦੇ ਸੀ ਵੀ ਆਹ ਵੇ ਮੱਠੀਆਂ ਬਣਾਈਆਂ ਸੀ, ਗੁਲਗੁਲੇ ਬਣਾਈਆਂ ਵੇ।
ਕਿਹੜੇ ਰਿਸ਼ਤੇਦਾਰ?
ਹੈਗੇ ਸਾਡੇ ਇੱਕ ਰਿਸ਼ਤੇਦਾਰ। ਆਹ ਵੀਡੀਓ ਉਹਨਾਂ ਨੇ ਦੇਖ ਹੀ ਲੈਣੀ ਆ ਮੇਰੀ।
ਤੂੰ ਤਾਂ ਸਿੱਧਾ ਹੋ ਜਾ।
ਉਹਨਾਂ ਨੇ ਦੱਸਤਾ।
ਸਿੱਧਾ, ਸਿੱਧਾ ਹੋ।
ਵੀ ਆਹ ਵੇ ਅਸੀਂ ਵੀ ਹੌਂਪੜੇ ਬਣਾਏ ਆ।
ਤੈਨੂੰ ਕਰ।
ਆ ਤੇਰੇ ਜੀਤੀ ਹੱਥ ਕਿੰਨੇ ਗਰਮ ਆ।
ਹੱਥ ਲੱਗਾ ਹੈ।
ਓਏ।
ਪਿੱਤ ਹੋਈ ਪਈ ਹੈ।
ਫਿਰ ਤਾਂ ਅੰਬ
ਮੀਂਹ ਨਹੀਂ ਨਾ ਪਈ।
ਅੰਬ ਖਾਧੇ ਹੋਏ ਆ।
ਇਹਦੇ ਵਿੱਚ ਹੋਰ ਵੀ ਪਾਉਣਾ ਕੁਛ? ਕੀ ਹੋ ਗਿਆ?
ਕੁਛ ਨਹੀਂ। ਨਹੀਂ, ਨਹੀਂ, ਬਸ ਰਹਿਣ ਦੇ।
ਕੀ ਗੱਲ ਹੋ ਗਈ?
ਕੁਛ ਨਹੀਂ।
ਦੱਸ ਦਿਓ। ਤੇ ਉਹ ਐਂ ਹੀ ਸੱਟ ਦੇਣੇ ਆ ਬਾਹਰ ਐਂ ਕਰ ਕਰਕੇ।
ਸੱਟ ਕਰਕੇ।
ਚਲੋ ਰੱਖੋ ਤੇਲ, ਰੱਖੋ।
ਚਲੋ।
ਤੇਲ ਰੱਖੋ ਤੇਲ। ਮੈਂ ਦੇਖੋ, ਮੈਂ ਤਾਂ ਖਾਣ ਵਾਲਾ ਬਾਈ। ਸੌਂਫ ਨਹੀਂ ਪਾਈ, ਘੱਟ ਲਾ ਦੀ।
सरदार जी करेंगे काम।
ਲਓ ਬਈ, ਆਪਣਾ ਮਾਲ ਹੋ ਗਿਆ ਤਿਆਰ। ਇਹਦਾ ਦੇਗ ਵਰਗੇ, ਪ੍ਰਸ਼ਾਦ ਵਰਗੇ ਬਣ ਗਿਆ ਯਾਰ। ਚਲੋ ਦੇਖਦੇ ਆਂ ਕਿਵੇਂ ਬਣਦੇ ਹੁਣ। ਆ ਜਾਓ ਕਰਾਂ ਦੀ ਖਵਾਈਏ ਤੁਹਾਨੂੰ। Let's go. ਬਣਿਆ ਤਣਿਆ ਥੱਲੇ ਨਾ ਸੱਟ ਦੀਂ, ਇਹਨੂੰ ਛੱਡ ਦੇ, ਪਾਸੇ ਹੋ ਜਾ। ਕਹਿੰਦੇ ਵੀ ਜੇਠੇ ਜਿਹੜੇ ਆ ਬੋਲਦੇ ਨਹੀਂ ਹੁੰਦੇ ਤੇ ਤੇਲ ਬਾਹਲਾ ਮੱਚਦਾ ਹੁੰਦਾ।
ਤੇ ਜਿਹਦੇ ਹੱਥ 'ਚ ਕੈਮਰਾ ਸੇ ਫੜਿਆ, ਉਹ ਵੀ ਜੇਠਾ ਹੀ ਹੈ।
ਕੌਣ? ਮੈਂ ਜੇਠਾ?
ਯੈਸ।
ਨੋ, ਨੋ, ਮੈਂ ਨਹੀਂ ਬੋਲਦਾ ਬਸ।
आपको नहीं पता।
ਚੱਲ ਠੀਕ ਆ, ਨਹੀਂ ਬੋਲਦੇ। ਚਲੋ ਤੁਸੀਂ ਬਣਾਓ। ਕਿਵੇਂ?
ਮੈਂ ਉਹ ਕਹਿੰਦੀ ਸੀ ਸੱਚੀ, ਉਹ ਕਿਸੇ ਕੋਚ ਗੋਲ ਜਿਹਾ ਕੀ ਕਹਿੰਦੇ ਨੇ, ਜਾਲੀ ਫੜਾਈ ਥੱਲੋਂ ਕਿਹੜੀ, ਉਹ ਕੱਢਣ ਨੂੰ ਪਕੌੜੇ ਕੱਢ ਦੇ।
ਪਕੌੜੇ ਵੀ ਕੱਢ ਲੈਣੇ, ਮੈਂ ਨਾ ਵੇਸਣ ਹੀ ਭਿਉ ਲੈਣਾ ਥੋੜਾ ਜਿਹਾ। ਪਿਆਜ਼ਾਂ ਵਾਲੇ ਤੇ ਆਲੂਆਂ ਵਾਲੇ ਕੱਢ ਦਿੰਦੇ।
ਕੰਮ ਸਾਡਾ ਸਾਰਾ ਹੀ ਪਿਆ ਜਾ, ਰਸੋਈ ਦੀ ਸਫਾਈ ਕਰਨੀ ਸੀ ਅਸੀਂ।
ਤੇ ਸਾਡੇ ਕੋਲੇ ਵੀ ਤਾਂ ਇੱਕ ਦਿਨ ਹੀ ਹੁੰਦਾ ਐਤਵਾਰ ਨੂੰ।
ਰਹਿ ਗਿਆ ਸਾਡਾ ਕੰਮ ਇਹ ਆ।
ਇਹਦੀਆਂ ਮੱਠੀਆਂ ਬਣਾਉਣੀਆਂ ਬਾਕੀ ਦੀਆਂ। ਬਾਕੀ ਬਚ ਗਿਆ ਬਈ, ਉਹਦੀਆਂ ਮੱਠੀਆਂ ਬਣਨੀਆਂ ਨਾ।
ਮੱਠੀਆਂ ਵਧੀਆ ਲੱਗਦੀਆਂ, ਮੱਠੀਆਂ ਵੀ ਖਾਧੀ।
ਚਲ ਗੁੜ ਚ ਵਾਲੀ ਸ਼ੂਗਰ ਤਾਂ ਨਹੀਂ ਹੁੰਦੀ ਇੰਨੀ।
ਗੁੜ ਤਾਂ ਵਧੀਆ, ਗੁੜ ਚ ਕਿਹੜਾ ਸ਼ੂਗਰ ਹੁੰਦਾ।
ਲੈ ਵੀ ਸ਼ੁਰੂ ਹੋ ਗਿਆ ਕੰਮ। ਤੇਲ ਚੈੱਕ ਕਰੋ, ਮਾੜਾ ਜਿਹਾ ਪਾ ਕੇ ਫਿਰ ਪਤਾ ਲੱਗੂ।
ਉਹ ਤੇਰਾ ਬਾਹਰ ਰੱਖ ਦੇ ਮਾਸੀ ਕੋਲੇ ਨੂੰ ਪੇਲਾ, ਹੁਣ ਪੇਲਣੇ ਆ ਉਹ ਰੱਖ ਕੇ ਨਾ, ਮੋਟਾ ਜਿਹਾ ਪੇੜਾ ਰੱਖ ਕੇ ਫਿਰ।
ਮੱਠੀਆਂ ਕੱਟ ਜੀਤੀ।
ਕੱਟ ਹੋ ਜੂਗਾ ਹਜੇ, ਰੁਕ ਜਾ ਹਜੇ ਤਾਂ, ਕੋਈ ਨਹੀਂ, ਬਹਿ ਜਾ ਹਲੇ ਜੀਤੀ।
ਲਿਆ ਦੋ ਕੁਝ।
ਆਈਂ ਆਈਂ ਸੁੱਟਣੇ ਬਸ। ਪੱਤਲ ਕੈੜਾ ਤਾਂ ਨਹੀਂ ਆਟਾ?
ਮੈਨੂੰ ਲੱਗਦਾ ਇੱਕ ਪੀਸ ਸੱਟ ਕੇ ਪਾ ਪਹਿਲਾਂ ਚੈੱਕ ਕਰ ਲਈ, ਇੱਕ ਪੀਸ ਕੱਢ ਕੇ ਨਾ, ਫਿਰ ਪਤਾ ਲੱਗ ਜੂ ਆਪਾਂ ਨੂੰ।
ਤੇਰੇ ਵਿੱਚ ਨਾ ਮਾਰ ਲਈ।
ਨਹੀਂ ਫਿਰ ਉਹਦੇ ਨਾਲ ਚਮਚੇ ਨਾਲ ਸੱਟ ਦੇ।
ਇਹਦਾ ਕਿਹੜਾ ਸਾਂਚਾ ਹੁੰਦਾ? ਹਾਂ, ਮੈਂ ਚਮਚੇ ਨਾਲ ਕਰਕੇ ਰਾਜੀ ਹਾਂ।
ਬਣ ਗਿਆ ਹੰਪੜਾ, ਬਣ ਗਿਆ ਵੇ ਗੋਗਲਾ। ਲੈ ਵੀ ਕਹਿੰਦੇ ਗੋਗਲੇ, ਗੋਗਲੇ, ਗੋਗਲੇ।
ਘੱਟ ਕਰਦੀ ਸੀ।
ਹਾਂ।
ਮੋਟਾ ਜਿਹਾ ਪੇੜਾ ਕਰ ਲਈ ਜੀਤੀ।
5 mm ਦਾ ਹੋਵੇ। ਹੈਂ? 5 mm ਦਾ ਪੇੜਾ ਕਰਦੀਂ। ਨੱਪ ਕੇ ਦੇਖ ਲਈ ਪਹਿਲਾਂ। ਇੱਕ ਬਾਬਿਆਂ ਦੇ ਨਾਂ ਦਾ, ਬਾਬਿਆਂ ਦਾ ਨਾਮ ਦੇ ਦੇ ਕਰਾਂ।
ਦੇਖੋ, ਚੈੱਕ ਕਰੋ ਮਾੜਾ ਜਿਹਾ।
ਮੇਰੀ ਵੀ ਵੀਡੀਓ ਬਣਾ ਲਓ ਕੋਈ ਨਹੀਂ।
वाह, क्या बात है, पोले पोले है।
ਮਿੱਠੇ ਸੋਡੇ ਖਾਓ।
मीठा सोडा डाला है ना? हैं?
ਮੇਰੀ ਵੀਡੀਓ ਬਣਾਓ।
आ रहा हूँ मैं चेक करने। लो, ਚੈੱਕ ਕਰੋ ਮਾੜਾ ਜਿਹਾ, ਮਾੜਾ ਮਾੜਾ ਖਾ ਕੇ ਚੈੱਕ ਕਰੋ, ਗਰਮ ਆ ਇਹ।
ਮੇਰਾ ਕਾਲਾ ਨਹੀਂ ਲੱਗਦਾ।
ਬਣਿਆ ਨਹੀਂ ਹਲੇ।
ਬਣਿਆ ਨਹੀਂ ਆਂਦੀ।
ਪੱਕੂਗਾ ਇਹ ਤਾਂ ਪਹਿਲਾਂ ਹੀ ਲੈ ਗਏ।
ਨਹੀਂ, ਉੱਤੋਂ ਤਾਂ ਰੜ ਗਿਆ ਇਹ, ਵਿੱਚੋਂ ਕਾਹਤੋਂ ਰੜਿਆ?
ਤੇ ਹੁਣ ਰੜਨਗੇ, ਸਿਲੰਡਰ ਹੁਣ ਤੇਜ਼ ਸੀਗਾ।
ਤੇਜ਼ ਆ ਨਾ। ਨਹੀਂ, ਰੜ ਤਾਂ ਗਿਆ ਮੁੰਡਾ ਦਾ। ਇਹ ਕੀ ਬਣਾਉਣੀਆਂ? ਮੱਠੀਆਂ ਨੂੰ ਤੇਲ ਲਾ ਲਾ, ਨਾਲ ਹੀ ਚੁੰਬੜ ਜਾਣਾ, ਥੋੜਾ ਜਿਹਾ ਤੇਲ ਲਾਉਣਾ ਪੈਣਾ ਇਹਨੂੰ।
ਨਹੀਂ ਚੁੰਬੜਦੀ ਆ, ਦੇਖੋ ਵਧੀਆ।
ਤੇਲ ਲਾ ਕੇ ਤੇ ਉੱਪਰੋਂ ਕਰੋ।
ਮਿੱਠਾ ਠੀਕ ਆ? ਚੈੱਕ ਕਰ ਰਹੇ ਹੰਪੜੇ।
ਠੀਕ ਆ।
ਠੀਕ ਆ, ਠੀਕ ਆ, ਮਾੜਾ ਜਿਹਾ ਉਹ ਕਰਨ ਮੈਂ।
ਚੌਰਸੀ ਬਣਾਤੀ ਹੈ।
ਤੇਲ ਬਾਹਲਾ ਗਰਮ ਸੀਗਾ, ਤਾਂ ਕਰਕੇ ਉੱਤੋਂ ਉੱਤੋਂ ਮੱਚ ਗਿਆ।
ਨਹੀਂ, ਮੈਂ ਤਾਂ ਇੱਥੇ ਕਰਦਾ ਪਿਆ, ਅੱਜ ਉਹ ਲੈ ਕੇ ਕਰਦਾ ਪਿਆ। ਆਏਂ ਕਰਦਾ ਪਿਆ। ਇਹਨੂੰ ਕੱਟਣਾ ਹੈ, ਇਹਨੂੰ ਕੱਟਣਾ ਤਾਂ ਮੈਂ ਆਏਂ ਕਰਦੀ ਰਹਿੰਦੀ ਹਾਂ, ਮੈਂ ਕਰਦੀ ਆ। ਮੈਂ ਫਿਰ ਗੂਗਲ ਵੀਡੀਓ ਨਾ ਤੇ ਮੈਂ
ਨਾ।
ਨੋ।
ਇਹਦੇ ਬਣਾਉਣ ਵਾਸਤੇ ਸੌਖਾ ਜਿਹਾ ਪ੍ਰੋਸੀਜਰ ਹੈ ਨਾ, ਬਾਹਲਾ ਨਹੀਂ ਔਖਾ, ਇਹ ਛੇਤੀ ਬਣ ਜਾਂਦੀ।
ਹਜੇ ਮੈਂ ਸਿਲੰਡਰ ਘੱਟ ਕੀਤਾ ਨਾ, ਹੁਣ ਵਧੀਆ ਰੜਨ।
ਹਾਂ, ਸਿਲੰਡਰ ਘੱਟ ਕਰਨਾ ਚਾਹੀਦਾ।
ਉਹ ਫਿਰ ਤੇਲ ਕਲ ਕੇ ਹੋਇਆ ਨਾ ਰੜ, ਤਾਂ ਵੀ ਫਰਕ ਪੈ ਜਾਂਦਾ।
ਬਾ ਇੰਨਾ ਕੁ ਰੱਖੀਂ ਸੇਕ ਥੱਲੇ, ਸਿਲੰਡਰ ਘੱਟ ਜਿੰਨਾ ਹੋ ਸਕਦਾ।
ਹੋਰ ਫੇਰ ਹੀ ਰੜਨਗੇ ਵਿੱਚੋਂ।
ਆ ਲੈ ਕੇ ਆਇਆ, ਇਹ ਤਿੱਖੀ ਹੈ ਇਹਦੇ ਨਾਲ।
ਲੈ ਵੀ ਗੁਲਗੁਲੇ ਹੋ ਚੱਲੇ ਤਿਆਰ ਤੇ ਹੁਣ ਅਸੀਂ ਖਾਵਾਂਗੇ। ਬਸ ਓਕੇ।
ਓਕੇ, ਓਕੇ। ਆ ਜੀ ਕਿੱਥੇ ਓਕੇ?
ਇਹਦਾ ਐਸਾ ਨਹੀਂ ਸਮਝ।
ਸਮੈਲ ਬਹੁਤ ਵਧੀਆ ਆਉਂਦੀ ਹੈ ਨਾ, ਖੁਸ਼ਬੂ। ਹੁਣ ਭਾਵੇਂ ਵਧਾ ਲਾ ਮਾੜਾ ਜਿਹਾ, ਵਧਾਵਾਂ ਸਿਲੰਡਰ।
ਇਹ ਹੋ ਲੈਣ ਦੇ ਥੋੜਾ ਜਿਹਾ।
ਇਹ ਕੀ ਬਰਫੀ ਟਿੱਕੀਆਂ ਬਣਾਉਣ ਲੱਗਾ? ਇਹਨੂੰ ਤੇਲ ਲਾ ਲਈਦਾ ਹੁੰਦਾ ਹੱਥ ਵੀ। ਇਹ ਪਤਲੀਆਂ ਥੋੜੀਆਂ ਜਿਹੀਆਂ ਨੇ, ਕੁੜਕੜੀਆਂ ਆਣੀਆਂ ਬਾਹਲੀਆਂ।
ਹਾਂ, ਪਤਲੀ ਕੁੜਕੜੀ ਹੋ ਜੂ ਜ਼ਿਆਦਾ।
ਨਾ, ਠੀਕ ਆ ਮੈਨੂੰ ਲੱਗਦਾ, ਇਹ ਫੁੱਲਣੀ ਵੀ ਆ।
ਟਰੇ ਦਾ ਨਾ, ਟਰੇ 'ਚ ਰੱਖੀ ਚਲੋ, ਤੇਲ ਲਾ ਲਓ ਟਰੇ ਨੂੰ, ਚਟਨੀ।
ਇਹਨੂੰ ਸਰੋਂ ਦਾ ਤੇਲ ਲਾ ਲਈਦਾ ਹੁੰਦਾ ਪਹਿਲਾਂ, ਮਾੜਾ ਜਿਹਾ ਉੱਤੇ ਲਾ ਲਾ ਚਕਲੇ ਦੇ ਉੱਪਰ। ਪਰ ਇੱਥੇ ਨਹੀਂ ਲਾਈਦਾ ਹੁੰਦਾ ਇਹਨੂੰ ਆਟੇ ਦਾ।
ਇਹਨੂੰ ਐਂ ਵੀ ਕੱਟਣਾ ਬਸ।
ਜਾਂ ਮੈਂ ਐਂ ਵੀ ਕੱਟ ਦੇ।
ਹਾਂ, ਐਂ ਵੀ ਕੱਟਾਂਗੇ।
ਤੇਲ ਲਾ ਲਈਦਾ ਹੁੰਦਾ ਇਹਨੂੰ ਇੱਥੇ ਥੱਲੇ, ਫਿਰ ਇਹ ਨਾ ਨਾਲ ਨਹੀਂ ਚੁੰਬੜਦੀਆਂ ਹੱਥ ਦੇ।
ਹੁਣ ਸਹੀ ਹੋਇਆ ਸਿਸਟਮ।
ਆਏ ਆਏ ਡਿਜ਼ਾਈਨ ਦਾ ਆਪਣਾ ਸਿੱਧਾ ਲੈ ਕੇ ਜਾ।
ਸਿੱਧਾ ਹੀ
ਆਏ ਕਰ ਲਾ ਇਹਦੇ ਨਾਲ ਹੀ।
ਮਤਲਬ ਜੇ ਮੈਂ ਆਏਂ ਕਰੂੰਗਾ, ਆਏਂ। ਠੀਕ ਆ ਨਾ?
ਕੱਢੀ ਮੈਂ। ਬਸ ਠੀਕ।
ਜਿਹੜੀ ਸਿੱਧੀ ਆਏਂ ਕਰਨੀ।
ਐਂ ਚੱਕੀ ਐਂ ਤਾਂ ਨੂੰ।
ਹੈਗੀ।
ਬਸ ਛੱਡ ਦੇ।
ਇੱਕ ਤਾਂ ਗੁਲਾਬ ਜਾਮੁਨ ਹੀ ਬਣਿਆ ਪਿਆ।
ਗੁਲਾਬ ਜਾਮੁਨ ਬਣ ਗਿਆ ਨਾ।
ਇੱਕ ਤਾਂ ਗੁਲਾਬ ਜਾਮੁਨ ਹੀ ਬਣ ਗਿਆ।
ਮਿੱਠਾ ਸੋਡਾ ਜ਼ਰੂਰੀ ਆ ਇਹਦੇ ਵਾਸਤੇ। ਚਲੋ ਬਈ ਦੋਸਤੋ, ਕਰੋ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ।
ਹੋ ਜਾਂਦਾ।
ਤੇ ਛੋਟਾ ਬਲੌਗਰ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।